ਟੁੱਟੇ ਦਾ ਸਾਰੇ ਟੁੱਟ ਗਏ ਬਾਈ। ਚੱਕਾਂਗੇ ਨਾ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਬਣੂਗਾ, ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ ਇਹਨੂੰ?
ਓਏ, ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ ਦਾ ਲੱਗ ਰਿਹਾ। ਆਹ ਸੀ ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ।
ਆ ਵੀ ਦੇ।
ਕੋਈ ਵੀ ਨਹੀਂ ਹੈਗਾ, ਉਹਨੇ ਫੋਨ ਨਹੀਂ ਚੱਕਿਆ। ਬਾਅਦ ਚ ਆਇਆ ਉਹਦਾ, 12 ਪੂਰਾ 1 ਵਜੇ ਆਇਆ ਉਹਦਾ।
ਮਰਵਾਉਣਗੇ, ਬੰਦਾ ਮਰ ਜੂ।
ਹਾਂਜੀ, ਇਹ ਕਿਹੜੀ ਨਹਿਰ ਹੈ, ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ। ਇਹ ਬੀਰੋਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋਕੇ ਵਾਲੀ, ਇਹ ਬੀਰੋਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ। ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ, ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਇਹ ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕਿਆ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ, ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ।
20-25 ਫੁੱਟ ਪਿੰਡ ਨੀਵਾਂ ਹੈ, ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ ਸਾਰੀ ਝੋਨਾ ਨੁਕਸਾਨ, ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਹੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ, ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਛ ਵੀ, ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੁੱਟ ਗਿਆ, ਸਾਰੇ ਟੁੱਟ ਗਏ ਬਾਈ। ਮੁਲਾਜ਼ਮਾਂ ਨੇ ਫੋਨ ਚੱਕਦੇ ਨਹੀਂ, ਮੁਲਾਜ਼ਮਾਂ ਨੇ ਫੋਨ ਚੱਕਾਂਗੇ ਨਾ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਬਣੂਗਾ, ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ?
ਓਏ ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ ਦਾ ਲੱਗ ਰਿਹਾ। ਆਹ ਸੀ ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ।
ਗੇਮ ਮਰਵਾਉਣਗੇ, ਬੰਦਾ ਮਰ ਜੂ।
ਹਾਂਜੀ, ਇਹ ਕਿਹੜੀ ਨਹਿਰ ਹੈ, ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ, ਇਹ ਬੀਰੋ ਕੇ ਨਾਲ ਵੱਜਦੀ ਹੈ, ਬ੍ਰਾਂਚ ਇਹ ਬੀਰੋਕੇ ਵਾਲੀ, ਇਹ ਬੀਰੋਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿਉਂ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ, 20-25 ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ ਸਾਰੀ ਝੋਨਾ ਨੁਕਸਾਨ ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਵੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਛ ਵੀ, ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੁੱਟ ਗਿਆ, ਸਾਰੇ ਟੁੱਟ ਗਏ ਬਾਈ। ਮੁਲਾਜ਼ਮਾਂ ਨੇ ਫੋਨ ਚੱਕਦੇ ਨਹੀਂ, ਮੁਲਾਜ਼ਮਾਂ ਨੇ ਫੋਨ ਚੱਕਾਂਗੇ ਨਾ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਵੜੂਗਾ ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ ਇਹਨੂੰ?
ਓਏ ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ ਦਾ ਲੱਗ ਰਿਹਾ। ਆਹ ਸੀ ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ। ਆਹ ਵੀਡੀਓ।
ਮਰਵਾਉਣਗੇ, ਬੰਦਾ ਮਰ ਜੂ।
ਯਾਰ, ਇੰਨੇ ਜਣੇ ਨੂੰ ਲੱਗਦਾ ਯਾਰ। ਕੱਲ ਉੱਥੇ ਹੁੱਲੜਬਾਜ਼ੀਆਂ ਹੋਈ ਗਈਆਂ, ਨਾ ਕੋਈ ਗੱਟਾ ਚੱਕੇ, ਐਡੀ ਵੱਡੀ ਨਹੀਂ ਹਲੇ ਬੋਲਦਿਆ ਕਰਨ।
ਹਾਂਜੀ, ਇਹ ਕਿਹੜੀ ਨਹਿਰ ਹੈ, ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ। ਇਹ ਬੀਰੋ ਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋ ਕੇ ਵਾਲੀ, ਇਹ ਬੀਰੋ ਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ, ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ, ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ। ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ, ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ, ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ, 20-25 ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ, ਸਾਰੀ ਝੋਨਾ ਨੁਕਸਾਨ, ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਹੀ ਪਾਣੀ ਘਟਾਇਆ ਜਾਵੇ, ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ, ਜੱਚ ਕੇ ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ, ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ, ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਛ ਵੀ। ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੁੱਪ ਕਰ, ਮੋਬਾਈਲ ਚੱਲੇ ਨਾ। ਇੱਕ ਹੁਣ ਟੁੱਟ ਗਿਆ, ਇੱਕ ਇਹਦਾ ਸਾਰੇ ਟੁੱਟ ਗਏ ਬਾਈ।
20 ਮਿੰਟਾਂ 'ਚ ਆ
ਮੁਲਾਜ਼ਮਾਂ ਨੇ ਫੋਨ ਚੱਕਦੇ, ਨਹੀਂ, ਮੁਲਾਜ਼ਮਾਂ ਨੇ ਫੋਨ ਚੱਕਾਂਗੇ ਇਹਨੂੰ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਬਣੂਗਾ, ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ ਇਹਨੂੰ?
ਓਏ, ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ ਦਾ ਲੱਗ ਰਿਹਾ। ਆਹ ਸੀ ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ।
ਮੈਂ ਫੋਨ ਕਰਿਆ ਹੈ ਓਏ, ਮੈਂ ਅਸੀਂ ਬੰਦ ਕਰੀਏ, ਮੈਂ ਕਿਹਾ ਕੋਈ ਵੀ ਨਹੀਂ ਹੈਗਾ, ਉਹਨੇ ਫੋਨ ਨਹੀਂ ਚੱਕਿਆ ਤੁਹਾਡੇ ਵਾਲੇ ਨੇ।
ਆਹ ਵੀਡੀਓ। ਹੈਗਾ ਜੀ।
ਬਾਅਦ ਚ ਆਇਆ ਉਹਦਾ, 12 ਪੂਰਾ 1 ਵਜੇ ਆਇਆ ਉਹਦਾ।
ਪਤਾ ਨਹੀਂ ਕਿਹਦਾ ਆਊ ਕਿਹਦਾ ਨਾ, ਪੜਦੇ ਹੁੰਦੇ ਨੇ ਯਾਰ, ਕੱਟ ਦਿੰਦੇ ਨੇ।
ਓਏ, ਇੰਨੇ ਜਣੇ ਖੜੇ ਹੋ, ਗਾਹਾਂ ਵਧਣੋਂ ਤਾਂ ਹਟਾ ਦੋ।
ਪੜਦੇ ਲੱਗ ਰਿਹਾ ਫ੍ਰੀ ਫਾਇਰ ਚੱਲ ਰਹੀ ਹੈ।
ਉਹ ਮਾੜਾ ਮੋਟਾ ਕੋਈ ਵਿੱਚ ਵੜ ਜਾਓ, ਗਾਹਾਂ ਵਧਣੋਂ ਤਾਂ ਹਟਾ ਦੋ ਇੰਨੇ ਜਣੇ।
ਗੇਮ ਮਰਵਾਉਣਗੇ, ਬੰਦਾ ਮਰ ਜੂ ਤੇਰਾ।
ਜੇ ਕੋਈ ਹੱਥ ਲਾਊ ਬਾਬਾ, ਕੱਲ ਉੱਥੇ ਹੁੱਲੜਬਾਜ਼ੀਆਂ ਹੋਈ ਗਈਆਂ, ਨਾ ਕੋਈ ਗੱਟਾ ਚੱਕੇ, ਸਮਾਂ ਨਹੀਂ ਹਲੇ ਬੋਲਦਿਆ ਕਰਨ।
ਹਾਂਜੀ, ਇਹ ਕਿਹੜੀ ਨਹਿਰ ਹੈ, ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ, ਇਹ ਬੀਰੋ ਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋ ਕੇ ਵਾਲੀ, ਇਹ ਬੀਰੋ ਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ, ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ।
20-25 ਫੁੱਟ ਪਿੰਡ ਨੀਵਾਂ ਹੈ, ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ ਸਾਰੀ ਝੋਨਾ ਨੁਕਸਾਨ, ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਹੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ, ਜੱਚ ਕੇ ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਛ ਵੀ, ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹਦਾ ਸਾਰੇ ਟੁੱਟ ਗਏ ਬਾਈ। ਮੁਲਾਜ਼ਮਾਂ ਨੇ ਫੋਨ ਚੱਕਦੇ ਨਹੀਂ, ਮੁਲਾਜ਼ਮਾਂ ਨੇ ਫੋਨ ਚੱਕਾਂਗੇ ਨਾ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਬਣੂਗਾ, ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ ਇਹਨੂੰ?
ਓਏ ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ ਦਾ ਲੱਗ ਰਿਹਾ ਆਹ ਸੀ, ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ।
ਆ ਵੀ ਦੇ।
ਕੋਈ ਵੀ ਨਹੀਂ ਹੈਗਾ, ਉਹਨੇ ਫੋਨ ਨਹੀਂ ਚੱਕਿਆ ਤੁਹਾਡੇ ਵਾਲੇ ਨੇ।
ਹੈਗਾ ਵੀ
ਬਾਅਦ ਚ ਆਇਆ ਉਹਦਾ 12 ਪੂਰਾ 1 ਵਜੇ ਆਇਆ ਉਹਦਾ।
ਪਤਾ ਨਹੀਂ ਕਿਹਦਾ ਆਊ ਕਿਹਦਾ ਨਾ, ਪੜਦੇ ਹੁੰਦੇ ਨੇ ਯਾਰ, ਕੱਟ ਦਿੰਦੇ ਨੇ।
ਖੜੇ ਹੋ ਗਾਹਾਂ ਵਧਣੋਂ ਦਾ
ਪੜਦੇ ਲੱਗ ਰਿਹਾ ਫਰੀ ਚਲੋ ਮਾੜਾ ਮੋਟਾ ਕੋਈ ਵਿੱਚ ਵੜ ਜਾਓ, ਗਾਹਾਂ ਵਧਣੋਂ ਦਾ ਹਟਾ ਦੋ। ਇੰਨੇ ਮਰਵਾਉਣਗੇ, ਬੰਦਾ ਮਰ ਜੂ।
ਮਰਵਾਉਣਗੇ, ਯਾਰ ਇੰਨੇ ਜਣੇ ਨੂੰ ਲੱਗਦਾ ਯਾਰ ਨਾ ਕੱਲ ਉੱਥੇ ਹੁੱਲੜਬਾਜ਼ੀਆਂ ਹੋਈ ਗਈਆਂ, ਨਾ ਕੋਈ ਗੱਟਾ ਚੱਕੇ, ਐਡੀ ਵੱਡੀ ਨਹੀਂ ਹਲੇ ਬੋਲਦਿਆ ਕਰਨ।
ਹਾਂਜੀ, ਇਹ ਕਿਹੜੀ ਨਹਿਰ ਆ, ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ, ਇਹ ਬੀਰੋ ਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋ ਕੇ ਵਾਲੀ, ਇਹ ਬੀਰੋ ਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ। ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ, ਉੱਥੇ ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕੇ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ, ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ, 20-25 ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ, ਸਾਰੀ ਝੋਨਾ ਨੁਕਸਾਨ, ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਵੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਮ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ, ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ। ਤਾਂ ਜਿਹੜਾ ਨਹਿਰ ਦਾ ਪਾਣੀ ਵਗ ਗਿਆ, ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਛ ਵੀ। ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹਦਾ ਸਾਰੇ ਟੁੱਟ ਗਏ ਬਾਈ। ਮੁਲਾਜ਼ਮਾਂ ਨੇ ਫੋਨ ਚੱਕਦੇ ਨਹੀਂ, ਮੁਲਾਜ਼ਮਾਂ ਨੇ ਫੋਨ ਚੱਕਾਂਗੇ ਨਾ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਬਣੂਗਾ ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ ਨਾ।
ਓਏ ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ ਦਾ ਲੱਗ ਰਿਹਾ। ਆਹ ਸੀ ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ।
ਆਹ ਵੀਡੀਓ।
ਵੀ ਨਹੀਂ ਹੈਗਾ, ਉਹਨੇ ਫੋਨ ਨਹੀਂ ਚੱਕਿਆ ਤੁਹਾਡੇ ਵਾਲੇ ਨੇ।
ਬਾਅਦ ਚ ਆਇਆ ਉਹਦਾ, 12 ਪੂਰਾ 1 ਵਜੇ ਆਇਆ ਉਹਦਾ।
ਪਤਾ ਨਹੀਂ ਕਿਹਦਾ ਆਊ ਕਿਹਦਾ ਨਾ, ਪੜਦੇ ਹੁੰਦੇ ਨੇ ਯਾਰ।
ਇੰਨੇ ਜਣੇ ਖੜੇ ਹੋ, ਗਾਹਾਂ ਵਧਣੋਂ ਦਾ ਹਟਾ
ਪੜਦੇ ਲੱਗ ਰਿਹਾ।
ਮਾੜਾ ਮੋਟਾ ਕੋਈ ਵਿੱਚ ਵੜ ਜਾਓ, ਗਾਹਾਂ ਵਧਣੋਂ ਦਾ ਹਟਾ ਦਿਓ ਇੰਨੇ ਜਣੇ।
ਮਰਵਾਉਣਗੇ ਬੰਦਾ ਮਰ
ਬਾਬਾ ਕੱਲ ਉੱਥੇ ਹੁੱਲੜਬਾਜ਼ੀਆਂ ਹੋਈ ਗਈਆਂ, ਨਾ ਕੋਈ ਗੱਟਾ ਚੱਕੇ, ਐਡੀ ਵੱਡੀ ਸਮਝ ਨਹੀਂ ਹਾਲੇ ਬੋਲਦਿਆ ਕਰਨ।
ਹਾਂਜੀ, ਇਹ ਕਿਹੜੀ ਨਹਿਰ ਆ, ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ, ਇਹ ਬੀਰੋ ਕੇ ਨਾਲ ਵੱਜਦੀ ਹੈ ਬ੍ਰਾਂਚ। ਇਹ ਬੀਰੋ ਕੇ ਵਾਲੀ, ਇਹ ਬੀਰੋ ਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ, ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ। ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ, ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਇਹ ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ ਉੱਥੇ, ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕਿਆ ਨਹਿਰ ਦੇ ਵਿੱਚ। ਇਹ ਕੁਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕੁਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ, ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ, 20-25 ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ, ਸਾਰੀ ਝੋਨਾ ਨੁਕਸਾਨ, ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਹੀ ਪਾਣੀ ਘਟਾਇਆ ਜਾਵੇ, ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ, ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ। ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ ਆ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ ਤਾਂ। ਜਿਹੜਾ ਨਹਿਰ ਦਾ ਪਾਣੀ ਵਗ ਗਿਆ, ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਝ ਵੀ। ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੁਣ ਦੂਜੀ ਵਾਰੀ ਮਲਕੋਂ ਵਾਲਾ ਟੁੱਟ ਗਿਆ, ਕਹਿੰਦੇ ਮਲਕੋਂ ਰੌਲਾ ਫਿਰ। ਇੱਕ ਇਹਦਾ ਸਾਰੇ ਟੁੱਟ ਗਏ ਬਾਈ। ਮੁਲਾਜ਼ਮਾਂ ਨੇ ਫੋਨ ਚੱਕਦੇ ਨਹੀਂ, ਮੁਲਾਜ਼ਮਾਂ ਨੇ ਫੋਨ ਚੱਕਾਂਗੇ ਨਾ, ਬੰਦ ਕਰਾਉਣ ਦਾ ਤਾਂ ਹੱਕ ਹੈ ਵੀ ਚੱਲ ਜਿਹੜਾ ਬਣ ਕੇ ਬਣੂਗਾ, ਇਹਨੂੰ ਬੰਦ ਤਾਂ ਕਰੋ। ਅਸੀਂ ਹੁਣ ਕਿੰਨਾ ਕੁ ਚੱਲਾਂਗੇ ਇਹਨੂੰ?
ਓਏ ਮੈਂ ਤਾਂ ਜੈਲ ਨੂੰ ਕਹੀ ਜਾਂਦਾ ਸੀ ਤੜਕੇ, ਤੜਕੇ ਦਾ ਲੱਗ ਰਿਹਾ। ਆਹ ਸੀ ਜੈਲ ਨਾਲ ਲਿਆਇਆ ਮੈਂ, ਗੱਡੀ ਤਾਂ ਆਇਆ, ਗੱਡੀ ਤੇ ਤਾਂ ਆਇਆ ਸੀ।
ਉਹ ਤੂੰ ਲੇਟ ਹੀ ਹੋ ਗਿਆ ਅੰਕਲ ਓਏ।
ਉਹ ਮੈਂ ਤਾਂ ਨਾ ਅੰਕਲ, ਮੈਂ ਇਹਨੂੰ ਜੈਲ ਨੂੰ ਕਹੀ ਨਾ, ਮੀਂਹ ਨਹੀਂ ਹਟਿਆ, ਕੀ ਕਰਾਂ ਯਾਰ।
ਆ ਵੀਡੀਓ।
ਉਹਨੇ ਫੋਨ ਨਹੀਂ ਚੱਕਿਆ ਤੁਹਾਡੇ ਵਾਲੇ ਨੇ। ਬਾਅਦ ਚ ਆਇਆ ਉਹ ਤਾਂ, 12 ਪੂਰਾ 1 ਵਜੇ ਆਇਆ ਉਹ ਤਾਂ।
ਪਤਾ ਨਹੀਂ ਕਿਹਦਾ ਆਊ, ਕਿਹਦਾ ਨਾ, ਪੜ੍ਹਦੇ ਹੁੰਦੇ ਨੇ ਯਾਰ, ਕੱਟ ਦਿੰਦੇ ਨੇ।
ਖੜੇ ਹੋ, ਗਾਹਾਂ ਵਧਣੋਂ ਤਾਂ ਹਟਾ।
ਮਰਵਾਉਣਗੇ, ਬੰਦਾ ਮਰ ਜੂ।
ਬਾਬਾ, ਕੱਲ ਉੱਥੇ ਹੁੱਲੜਬਾਜ਼ੀਆਂ ਹੋਈ ਗਈਆਂ, ਨਾ ਕੋਈ ਗੱਟਾ ਚੱਕੇ, ਸਮਾਂ ਨਹੀਂ ਹਾਲੇ ਬੋਲਦਿਆ ਕਰਨ।
ਹਾਂਜੀ, ਇਹ ਕਿਹੜੀ ਨਹਿਰ ਹੈ, ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਹੈ ਜੀ ਕੁਲਾਣਾ, ਇਹ ਬੀਰੋਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋਕੇ ਵਾਲੀ। ਇਹ ਬੀਰੋਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ।